ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਪਹੁੰਚ ਚੁੱਕੇ ਆ ਪਿੰਡ ਭੂਰਾ ਕੋਨਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ। ਦੋ ਮੱਝਾਂ ਲੈ ਕੇ ਆਇਆ ਹੈ, ਇੱਕ ਨੀਲੀ ਰਾਵੀ ਤੇ ਇੱਕ ਮੋਹਰਾ ਦੇ ਵਿੱਚ। ਸਾਰੀ ਡਿਟੇਲ ਲੈ ਕੇ ਦਿੰਨੇ, ਬੇਨਤੀ ਕਰਦੇ ਹਾਂ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਫਰਜ਼ ਬਣਦਾ ਤੁਹਾਡਾ, ਪੈਸੇ ਲਾਉਣੇ ਹੁੰਦੇ ਆ। ਤੇ ਆਓ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਜੀ ਵੀਰ ਜੀ, ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਹੋ ਚੜ੍ਹਦੀ ਕਲਾ ਜੀ? ਠੀਕ ਹੈ ਜੀ। ਤੇ ਐਡਰੈਸ ਇੱਕ ਵਾਰ ਦੱਸ ਕੇ ਪਿੰਡ?
ਵੀਰ ਜੀ ਭੂਰਾ ਕੋਨਾ, ਪਿੰਡ ਭੂਰਾ ਕੋਨਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹਾਂਜੀ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਠੀਕ ਆ। ਤੇ ਮੋਬਾਈਲ ਨੰਬਰ ਉਹੋ ਹੀ ਦੇ ਦੇਣਾ।
ਹਾਂ ਹਾਂਜੀ ਵੀਰ ਜੀ।
ਠੀਕ ਆ। ਤੇ ਕਿੰਨਵਾਂ ਸੂਆ, ਝੋਟੀ ਦੀ ਕੀ ਡਿਟੇਲ ਆ?
ਵੀਰ ਜੀ ਦੂਜਾ ਸੂਆ, ਦਸ ਕਿਲੋ ਦੁੱਧ ਆ ਵੀਰ ਜੀ, ਮੌਕੇ ਦਸ ਕਿਲੋ ਦੁੱਧ ਆ, ਕੱਟਾ ਮਗਰ ਜੇ, ਪੰਦਰਾਂ ਕੁ ਦਿਨਾਂ ਦੀ ਸੂਈ ਆ ਮਤਲਬ।
ਅੱਛਾ, ਮੌਕੇ ਦਾ ਕੱਟਾ ਮਗਰ। ਠੀਕ ਆ, ਠੀਕ, ਖੁੱਲ ਗਏ।
ਹਾਂਜੀ ਖੋਲ
ਲਓ ਭਈ ਸੱਜਣੋ, ਦੂਜਾ ਸੂਆ ਝੋਟੀ ਤੇ ਆੜਤੀਆਂ ਦੇ ਸਰਾਣੀਆਂ ਕੋਈ ਗੋਲ ਮੋਟੋਲ ਜੀ ਆ, ਤੇ ਥਾਂਲੇ ਵੀ ਦੀ ਚੰਗੀ ਬੰਤਰ ਦੇਖ ਸਕਦੇ ਜੀ। ਲਓ ਜੀ, ਬਾਕੀ ਚੰਗੀ ਕਿਸੇ ਨੇ ਸਾਂਭੀ ਆ ਨਾ।
ਹਾਂਜੀ ਹਾਂਜੀ ਵੀਰ ਜੀ, ਸਾਂਭੇ ਨਾਲ ਤਾਂ ਪੂਰੀ।
ਹਾਂ, ਨਹੀਂ ਪੂਰੀ ਸਾਂਭੀ ਆ, ਰਾਜੀ ਆ ਪੂਰੀ ਲਹੂ ਵਿੱਚ।
ਹਾਂਜੀ ਹਾਂਜੀ, ਰਾਜੀ ਝੋਟੀ ਵੀਰ ਜੀ, ਰਾਜੀ ਫੁੱਲ ਰਾਜੀ, ਸਿਰ ਮੂੰਹ ਦੀ ਸੋਹਣੀ ਵੀਰ ਜੀ।
ਹਾਂ,
ਮ- ਹਾਂਜੀ ਹਾਂਜੀ ਹਾਂਜੀ, ਕਾਲੀ ਸ਼ਾਹ ਇੱਕ ਰੰਗ ਕਾਲੀ ਸ਼ਾਹ ਵੀਰ ਜੀ।
ਸਿੰਘ ਮੂੰਹ ਵੀ ਸੋਹਣਾ ਲੱਗਾ। ਹਾਂ, ਥਣ ਦੀ ਬੰਤਰ ਚੰਗੀ ਆ।
ਹਾਂ ਤੁਹਾਨੂੰ ਵਿਰਲਾ ਹੀ ਬਹੁਤ ਵੀਰ ਜੀ।
ਲਓ ਜੀ, ਲਓ ਭਾਈ ਸੱਜਣੋ, ਬਟਨਾਂ ਵਾਲਾ ਚੱਡਾ ਲੱਗਾ ਜੀ ਮਗਰਲੀ ਸਾਈਡ ਦੇਖ ਸਕਦੇ ਜੀ। ਥਣਾਂ ਦੀ ਸਪੇਸ ਚੰਗੀ ਆ ਤੇ ਦੁੱਧ ਦਸ ਕਿਲੋ ਮੌਕੇ ਦਾ ਹਾਜ਼ਰ ਜੀ। ਤੇ ਮੁੱਲ ਦੀ ਗੱਲ ਰਹਿ ਗਈ, ਕਿੰਨੇ ਦੀ ਦੇ ਦਈਏ
ਮੁੱਲ ਵੀਰ ਜੀ ਨੱਬੇ ਹਜ਼ਾਰ ਰੁਪਏ ਦਾ,
ਤੇ ਕਿੰਨੇ ਦੀ ਐਂਡ, ਕਿੰਨੇ ਦੀ ਕੀ ਮਾਨ ਤਾਨ ਕਰਨਾ?
ਦੋ ਹਜ਼ਾਰ ਛੋਟ ਕਰ ਦਾਂਗੇ ਜੀ।
ਦੋ ਕਰਨੀ ਆ ਤੇ ਉਹ ਕਰ ਦਈਏ, ਪੰਜ ਪੂਰੀ ਨਾ ਕਰੀਏ, ਨੱਬੇ ਚੋਂ ਪਚਾਸੀ ਦੀ ਨਾ ਦਈਏ।
ਹਾਂਜੀ, ਹੋਰ ਕਰ ਦਾਂਗੇ ਪੰਜ ਸੌ। ਹਾਂਜੀ, ਨਹੀਂ ਵੀਰ ਜੀ,
ਨਹੀਂ ਦੇ ਦਈਏ, ਦੇ ਦਈਏ ਜਾਣ ਦਈਏ।
ਇਹ ਜਾਣ ਦਿਓ।
ਠੀਕ ਹੈ। ਲਓ ਵੀ ਸੱਜਣੋ, ਪਚਾਸੀ ਹਜ਼ਾਰ ਦੀ ਮਿਲ ਜੂਗੀ। ਤੇ ਇਹ ਕਿੰਨਵਾਂ ਸੂਆ ਆ ਗਈ ਆ?
ਇਹ ਵੀਰ ਜੀ ਤੀਜਾ ਸੂਆ ਮੈਂ।
ਤੀਜਾ ਸੂਆ।
ਹਾਂਜੀ, ਦੁੱਧ ਵੀਰ ਜੀ ਇੱਥੇ ਬਾਰਾਂ ਲੀਟਰ ਪੱਕਾ ਹੈ।
ਦੁੱਧ ਪੱਕਾ ਕਿੰਨਾ ਹੈ? ਬਾਰਾਂ ਕਿਲੋ।
ਹਾਂਜੀ, ਮਗਰ ਕੱਟੀ ਵੀਰ ਜੀ ਇਹਦੇ ਨੀਲੀ ਰਾਵੀ ਦੀ ਕੱਟੀ ਵੀਰ ਜੀ।
ਮਗਰ ਕੱਟਾ। ਅੱਛਾ, ਇਹਦੀ ਮਗਰ ਕ ਨੀਲੀ ਰਾਵੀ ਕੱਟੀ ਹੈ ਜੀ, ਹਨਾ?
ਹਾਂਜੀ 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 ਹਾਂਜੀ, ਉਹਦੇ ਨਹੀਂ।
ਕੱਟੀ ਸੋਹਣੀ ਆ। ਖੁੱਲ ਗਏ। ਬਾਕੀ ਇਹ ਮੈਂ ਥੋੜੀ ਜਿਹੀ ਉਹਦੇ ਨੂੰ ਜਵਾਨ ਆ, ਚੰਗੀ ਆ।
ਹਾਂਜੀ, ਬਿੱਲੀ ਬੋਲੀ ਅੱਖ ਵੀਰ ਜੀ।
ਲਓ ਜੀ, ਬਿੱਲੀ ਮਣਕੀ ਅੱਖ ਤੇ ਮੱਥੇ 'ਚ ਵੀ ਬੱਲ ਹੈਗਾ ਸੱਜਣੋ। ਸੂਆ ਤੀਜਾ ਤੇ ਕੱਦ ਵਜਨ ਪੂਰਾ। ਲਓ ਜੀ, ਕਿਆ ਬਾਤਾਂ।
ਲਓ ਜੀ, ਲਾਇਓ। ਪੂਰੀ ਵੱਡੀ ਆ, ਕੋਈ ਛੋਟੀ ਮੋਟੀ ਮੱਝ ਨਹੀਂ ਆ।
ਥਣ ਥੁਣ ਬੜਾ ਵਧੀਆ ਲੱਗਾ ਵੀਰ ਜੀ।
ਹਾਂ, ਨਹੀਂ ਨਹੀਂ, ਥਣ ਦੀ ਤੇ ਨੋਕ ਵਾਲਾ ਥਣ ਹੈ, ਚਵਾਈ ਬੜੀ ਚੰਗੀ ਹੋ ਗਈ।
ਚਵਾਈ ਬਹੁਤ ਸੋਹਣੀ ਲੱਗੀ ਵੀਰ ਜੀ।
ਹੂੰ।
ਕੱਟੀ ਮਗਰ ਬੜੀ ਸੋਹਣੀ ਵੀਰ ਜੀ, ਕੱਟੀ ਵੇਖੋ ਮਗਰ।
ਨਹੀਂ, ਕੱਟੀ ਚੰਗੀ ਆ, ਦੋ ਆ, ਡਬਲ ਫਾਇਦਾ ਆ ਗਿਆ।
ਹਾਂਜੀ, ਡਬਲ ਫਾਇਦਾ ਵੀਰ ਜੀ।
ਹੂੰ। ਤੇ ਬਾਕੀ ਦੀ ਰੇਟ ਦੀ ਗੱਲ ਰਹਿ ਗਈ, ਕਿੰਨੇ ਦੇ ਦਈਏ?
ਵੀਰ ਜੀ, ਰੇਟ ਕਰਨ ਨੂੰ ਭਾਵੇਂ ਲੱਖ ਰੁਪਈਆ ਕਰ ਲਓ, ਬਾਨਵੇਂ ਹਜ਼ਾਰ ਦੀ ਮੈਂ ਦੇ ਦਾਂਗਾ।
ਅੱਛਾ, ਬਾਨਵੇਂ ਦੀ?
ਹਾਂਜੀ,
ਪੂਰੇ ਨੱਬੇ ਦੀ ਕਰ ਦਈਏ?
ਨੱਬੇ ਦੀ ਮਾਨਦਾਨ ਕਰ ਦਾਂਗੇ।
ਚਲੋ ਠੀਕ ਆ, ਠੀਕ ਹੈ। ਲਓ ਜੀ ਸੱਜਣੋ, ਨੱਬੇ ਹਜ਼ਾਰ ਦੀ ਇਹ ਮੱਝ ਮਿਲ ਜੂ, ਦੁੱਧ ਬਾਰਾਂ ਕਿੱਲੋ ਆ। ਪਿੰਡ ਭੂਰਾ ਕੋਨਾ ਪਹੁੰਚ ਕੇ ਲੁੱਟ ਲਓ, ਮੇਲਾ ਲੁੱਟਣ ਵਾਲਾ ਜੇ। ਆਪਣੀ ਕਰਕੇ ਤਸੱਲੀ ਲੈ ਜਾਓ, ਮੱਝਾਂ ਦੋਵੇਂ ਚੰਗੀਆਂ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।